ਜਦੋਂ ਸਥਾਨ ਦੇ ਉੱਤੇ ਪਹੁੰਚੇ ਬਾਬਾ ਠਾਕੁਰ ਦਾਸ ਜੀ, ਜਿੱਥੇ ਹੁਣ ਸਰੋਵਰ ਸਾਹਿਬ ਜੀ ਦੀ ਸੇਵਾ ਬਣੀ ਹੋਈ ਹੈ, ਉਹ ਸਰੋਵਰ ਸਾਹਿਬ ਦੀ ਜਗ੍ਹਾ ਦੇ ਉੱਤੇ ਪਹਿਲਾਂ ਇੱਥੇ ਇੱਕ ਢਾਬ ਸੀ। ਉਹ ਢਾਬ ਦੇ ਉੱਤੇ ਮਹਾਂਪੁਰਖ ਬੜੀ ਤਪੱਸਿਆ ਕਰਦੇ ਸੀ ਬਾਬਾ ਠਾਕੁਰ ਦਾਸ ਜੀ। ਜਦੋਂ ਗੁਰੂ ਨਾਨਕ ਪਾਤਸ਼ਾਹ ਇੱਥੇ ਪਹੁੰਚੇ, ਬਾਬਾ ਠਾਕੁਰ ਦਾਸ ਜੀ ਕੁੱਲੀ ਤੋਂ ਬਾਹਰ ਘੁੰਮ ਰਹੇ ਸੀ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੇਖ ਕੇ ਉਹ ਅੰਦਰ ਵੜ ਗਏ, ਕਿਉਂਕਿ ਉਸ ਬਾਬਾ ਠਾਕੁਰ ਦਾਸ ਸੀ ਤਪੱਸਿਆ ਬਹੁਤ ਸੀ ਤੇ ਨਾਲ ਦੀ ਨਾਲ ਵਿੱਦਿਆ ਵੀ ਕਾਂਸੀ ਤੋਂ ਉਹਨਾਂ ਨੇ ਹਾਸਲ ਕੀਤੀ ਸੀ। ਥੋੜ੍ਹਾ ਜਿਹਾ ਵਿੱਦਿਆ ਦਾ ਉਹਨਾਂ ਨੂੰ ਅਭਿਮਾਨ ਸੀ ਤੇ ਕੁੱਲੀ ਵਿੱਚ ਦੂਰ ਪਿੱਠ ਕਰਕੇ ਬੈਠ ਗਏ। ਬਾਬਾ ਠਾਕੁਰ ਦਾਸ ਸੋਚਣ ਲੱਗੇ, ਇਹ ਕੈਸੇ ਸਾਧੂ ਉਹਨਾਂ ਆਪਣੀ ਮਰਜ਼ੀ ਦੇ ਨਾਲ ਇੱਥੇ ਤੁਰੇ ਫਿਰਦੇ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਵਨਾ ਨੂੰ ਬਾਬਾ ਠਾਕੁਰ ਦਾਸ ਜੀ ਨੂੰ ਜਾਣਦਿਆਂ ਹੋਇਆਂ ਮਹਾਰਾਜ ਆਪ ਜਾ ਕੇ ਉੱਥੇ ਮਰਦਾਨੇ ਤੇ ਬਾਲੇ ਦੇ ਸਮੇਤ ਬਾਬਾ ਠਾਕੁਰ ਦਾਸ ਨੂੰ ਮਿਲੇ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕੀਤੇ ਨਾ ਬਾਬਾ ਠਾਕੁਰ ਦਾਸ ਜੀ ਨੇ, ਪਹਿਲਾਂ ਤਾਂ ਆਪਣੀ ਵਿੱਦਿਆ ਦਾ ਮਾਣ ਕੀਤਾ ਉਹਨਾਂ ਨੇ, ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਨੂੰ ਸੁਣਦਿਆਂ ਹੋਇਆਂ ਬਾਬਾ ਜੀ ਨੇ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ਬਦ ਪੜ੍ਹਿਆ, ਬ੍ਰਹਮ ਮੈਂ ਗਰਭ ਕੀਆ ਨਹੀਂ ਜਾਣਿਆ, ਵੇਦ ਕੀ ਬਿਪਤ ਪੜੀ ਪਛਤਾਣਿਆ, ਜੈ ਪ੍ਰਭ ਸਿਮਰੇ ਤਹੀ ਮਨ ਮਾਨਿਆ, ਐਸਾ ਗਰਭ ਬੁਰਾ ਸੰਸਾਰੇ, ਜਿਸ ਗੁਰ ਮਿਲੈ ਤਿਸ ਗਰਭ ਨਿਵਾਰੇ। ਇਹ ਸ਼ਬਦ ਸੁਣਦਿਆਂ ਸਾਰ ਬਾਬਾ ਠਾਕੁਰ ਦਾਸ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਮਹਾਰਾਜ ਨੂੰ ਫਿਰ ਬੇਨਤੀ ਕੀਤੀ, ਮਹਾਰਾਜ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇਸ ਸਥਾਨ ਦੇ ਉੱਤੇ ਕਈ ਦਿਨ ਬਿਰਾਜਮਾਨ ਹੁੰਦੇ ਰਹੇ। ਇਲਾਕੇ ਦੀਆਂ ਸੰਗਤਾਂ, ਨਗਰ ਦੀਆਂ ਸੰਗਤਾਂ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੜੀ ਤਨ ਮਨ ਧਨ ਦੇ ਨਾਲ, ਕੋਈ ਦੁੱਧ ਲੈ ਕੇ ਆਇਆ, ਕੋਈ ਮਠਿਆਈਆਂ ਲੈ ਕੇ ਆਇਆ, ਬੜੀ ਤਨ ਮਨ ਧਨ ਦੇ ਨਾਲ ਸੇਵਾ ਕੀਤੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਾਬਾ ਠਾਕੁਰ ਦਾਸ ਜੀ ਨੂੰ ਤਾਰਦਿਆਂ ਹੋਇਆਂ, ਨਾਲ ਹੀ ਸੰਗਤ ਨੂੰ ਤਾਰਦਿਆਂ ਹੋਇਆਂ ਇਸ ਨਗਰ ਦਾ ਨਾਮ ਵੀ ਮਹਾਂਪੁਰਖਾਂ ਦੇ ਨਾਮ ਤੇ ਠੱਕਰਦਾਸ ਤੋਂ ਬਾਬਾ ਜੀ ਦੇ ਨਾਮ ਦੇ ਉੱਤੋਂ ਤੇ ਠੱਕਰਵਾਲ ਨਗਰ ਵਸਾਇਆ। ਸਤਿਗੁਰਾਂ ਨੇ ਅਪਾਰ ਕੀਤੀ। ਉਦੋਂ ਤੋਂ ਲੈ ਕੇ ਹੀ ਇਸ ਮਹਾਨ ਅਸਥਾਨ ਦੀ ਬੜੀ ਪਵਿੱਤਰਤਾ ਵਾ, ਮੰਨਣ ਦੇ ਯੋਗ ਨੇ। ਜੋ ਵੀ ਇੱਥੇ ਆ ਕੇ ਕੋਈ ਮੰਗ ਮੰਗਦਾ ਵਾ, ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਹਾਜ਼ਰ ਨਾਜ਼ਰ ਜਾਣਦਿਆਂ ਹੋਇਆਂ ਉਸ ਗੁਰਸਿੱਖ ਦੀਆਂ ਭਾਵਨਾਵਾਂ ਤਨ ਦੀਆਂ, ਮਨ ਦੀਆਂ, ਧਨ ਦੀਆਂ ਸਾਰੀਆਂ ਪੂਰੀਆਂ ਹੁੰਦੀਆਂ ਨੇ।